ਦਰਬਾਰ ਸ਼੍ਰੀ ਪੰਡੋਰੀ ਧਾਮ ਜਿਹੜੀ ਇਹ ਗੱਦੀ ਹੈ, ਇੱਕ ਵੈਸ਼ਨਵ ਦਵਾਰਾ ਹੈ। ਪੂਰੇ ਭਾਰਤ ਵਿੱਚ ਚਾਰ ਸੰਪਰਦਾਇ ਦੇ ਬਾਵਨ ਦਵਾਰੇ ਨੇ, ਉਹਨਾਂ ਵਿੱਚ ਰਾਮਾਨੰਦ ਸੰਪਰਦਾਇ ਦੇ ਛੱਤੀ ਦਵਾਰੇ ਨੇ। ਉਹਨਾਂ ਛੱਤੀਆਂ ਦਵਾਰਿਆਂ ਵਿੱਚੋਂ ਇੱਕ ਇਹ ਪ੍ਰਮੁੱਖ ਦਵਾਰਾ ਗੱਦੀ ਹੈ ਔਰ ਇਹ ਪੰਜ ਸੌ ਛੱਬੀ ਸਾਲ ਪੁਰਾਣੀ ਜਗ੍ਹਾ ਹੈ। ਪਹਿਲੇ ਗੁਰੂ ਮਹਾਰਾਜ ਆਦਿ ਗੁਰੂ ਭਗਵਾਨ ਦਾਸ ਜੀ ਮਹਾਰਾਜ, ਉਹਨਾਂ ਦਾ ਜਨਮ ਸਥਾਨ ਹੈ ਕਾਹਨੂੰਵਾਨ। ਕਾਹਨੂੰਵਾਨ ਵਿੱਚ ਉਹਨਾਂ ਦਾ ਜਨਮ ਹੋਇਆ। ਉਸ ਤੋਂ ਬਾਅਦ ਮਹਾਰਾਜ ਜੀ ਨੇ ਕਾਹਨੂੰਵਾਨ ਤੋਂ ਬਾਅਦ ਇੱਥੇ ਤਪੱਸਿਆ ਕੀਤੀ, ਆਪਣੇ ਦੋ ਸ਼ਿਸ਼ਯ ਬਣਾਏ, ਬਾਬਾ ਮਹੇਸ਼ ਦਾਸ ਜੀ ਔਰ ਬਾਬਾ ਨਾਰਾਇਣ ਦਾਸ ਜੀ ਮਹਾਰਾਜ। ਸੋ ਦੋਨੋਂ ਸ਼ਿਸ਼ਯ ਵੀ ਬਹੁਤ ਹੀ ਤਪਸਵੀ ਸੀਗੇ। ਇੱਕ ਵਾਰੀ ਜਹਾਂਗੀਰ ਬਾਦਸ਼ਾਹ ਜਿਹੜਾ ਸੀਗਾ, ਉਹ ਇੱਧਰੋਂ ਗੁਜ਼ਰਿਆ। ਜਦੋਂ ਉਹਨਾਂ ਨੇ ਦੇਖਿਆ ਨਾਰਾਇਣ ਜੀ ਮਹਾਰਾਜ ਤਪੱਸਿਆ ਵਿੱਚ ਲੀਨ ਸੀਗੇ, ਉਹਨਾਂ ਨੇ ਮੌਨ ਵਰਤ ਰੱਖਿਆ ਸੀਗਾ ਬਾਰਾਂ ਸਾਲ ਦਾ। ਜਹਾਂਗੀਰ ਨੇ ਆਪਣੇ ਸੈਨਿਕਾਂ ਨੂੰ ਕਿਹਾ ਕਿ ਇਹਨਾਂ ਸਾਨੂੰ ਬੁਲਾਇਆ ਨਹੀਂ ਹੈਗਾ, ਸਾਡਾ welcome ਨਹੀਂ ਕੀਤਾ ਹੈਗਾ। ਤੇ ਉਹਦੇ ਸੈਨਿਕਾਂ ਨੂੰ ਗੁੱਸਾ ਆਇਆ, ਉਹਨਾਂ ਨੇ ਕਿਹਾ ਕਿ ਇਹਨੂੰ ਤੁਸੀਂ ਬੰਦੀ ਬਣਾ ਕੇ ਨਾਲ ਲੈ ਚੱਲਦੇ ਹਾਂ ਇਹਨੂੰ। ਸੋ ਉਹਨਾਂ ਨੇ ਨਾਰਾਇਣ ਜੀ ਨੂੰ ਬੰਦੀ ਬਣਾਇਆ ਤੇ ਨਾਲ ਲੈ ਗਏ। ਸ਼ਾਹਦਰਾ ਉਹਦਾ ਦਰਬਾਰ ਲੱਗਦਾ ਸੀਗਾ। ਉੱਥੇ ਜਾ ਕੇ ਉਹਨਾਂ ਨੇ ਕਾਫੀ ਉਹਨਾਂ ਤੇ ਤਸ਼ੱਦਦ ਕੀਤਾ। ਉਹਨਾਂ ਨੇ ਕਿਹਾ, ਤੁਸੀਂ ਇਸਲਾਮ ਕਬੂਲ ਕਰੋ, ਨਹੀਂ ਤੇ ਤੁਹਾਨੂੰ ਮਾਰ ਦਿੱਤਾ ਜਾਏਗਾ। ਪਰ ਨਾਰਾਇਣ ਜੀ ਟਸ ਤੋਂ ਮਸ ਨਹੀਂ ਹੋਏ। ਫਿਰ ਉਹਨਾਂ ਨੇ ਉਹਨਾਂ ਨੂੰ ਜ਼ਹਿਰ ਪਿਲਾਇਆ। ਇੱਕ ਇੱਕ ਕਰਕੇ ਨਾਰਾਇਣ ਜੀ ਸੱਤ ਪਿਆਲੇ ਜ਼ਹਿਰ ਦੇ ਪੀ ਗਏ, ਜਿਹਦਾ ਉਹਨਾਂ ਦੀ ਬਾਡੀ ਤੇ ਕੁਝ ਵੀ ਇਫੈਕਟ ਨਹੀਂ ਹੋਇਆ। ਫਿਰ ਜਹਾਂਗੀਰ ਜਿਹੜਾ ਸੀਗਾ, ਉਹ ਚਰਨਾਂ 'ਚ ਡਿੱਗ ਪਿਆ। ਉਹਨੂੰ ਇਸ ਚੀਜ਼ ਦਾ ਮਹਿਸੂਸ ਹੋ ਗਿਆ ਕਿ ਇਹ ਤੇ ਕੋਈ ਬਹੁਤ ਹੀ ਮਹਾਂਪੁਰਸ਼ ਨੇ। ਫਿਰ ਉਹਨੇ ਮਾਫੀ ਮੰਗੀ ਔਰ ਇੱਥੇ ਉਹਨੇ ਮਸਜਿਦ ਆਕਾਰ ਮੰਦਿਰ ਬਣਾਇਆ। ਪੂਰੇ ਭਾਰਤ ਵਰਸ਼ ਵਿੱਚ ਮੁਗਲਾਂ ਨੇ ਸਿਰਫ ਮੰਦਿਰ ਗਿਰਾਏ ਹੈ, ਲੇਕਿਨ ਦਰਬਾਰ ਪੰਡੋਰੀ ਇਦਾਂ ਦਾ ਸਥਾਨ ਹੈ ਜਿੱਥੇ ਮੁਗਲ ਬਾਦਸ਼ਾਹ ਜਹਾਂਗੀਰ ਨੇ ਮੰਦਿਰ ਬਣਾਇਆ ਔਰ ਉਸ ਟਾਈਮ ਉਹਨੇ ਕਾਫੀ ਆਸ-ਪਾਸ ਦੀ ਜਿਹੜੀ ਪ੍ਰਾਪਰਟੀ ਸੀਗੀ, ਜ਼ਮੀਨ ਸੀਗੀ, ਉਹ ਵੀ ਧਾਮ ਦੇ ਨਾਮ ਤੇ ਲਗਾਈ ਸੀਗੀ। ਸੋ ਉਸ ਟਾਈਮ ਤੋਂ ਜਿਹੜੀ ਇਹ ਗੁਰੂ ਗੱਦੀ ਚੱਲੀ ਆ ਰਹੀ ਹੈ। ਇੱਥੋਂ ਦਾ ਇਤਿਹਾਸ ਜਿਹੜਾ ਹੈ, ਬਹੁਤ ਹੀ ਪ੍ਰਮਾਣਿਕ ਹੈਗਾ ਹੈ। ਨੈਸ਼ਨਲ ਮਿਊਜ਼ੀਅਮ ਆਫ ਇੰਡੀਆ ਦੇ ਵਿੱਚ ਇੱਥੋਂ ਦਾ ਇਤਿਹਾਸ ਹੈ। ਗਵਰਨਮੈਂਟ ਆਫ ਇੰਡੀਆ ਜਿਹੜਾ ਗਜਟ ਹੈ, ਉਹ ਗਜਟ ਦੇ ਵਿੱਚ ਵੀ ਦਰਬਾਰ ਦੀ ਹਿਸਟਰੀ ਮੈਂਸ਼ਨ ਹੈ ਕਿ ਇਸ ਤਰ੍ਹਾਂ ਇੱਥੇ ਜਹਾਂਗੀਰ ਆਇਆ। ਸੋ ਜੋ ਵੀ ਚੀਜ਼ ਪੁਸਤਕ ਦੇ ਵਿੱਚ ਹੈਗੀ ਹੈ ਹਿਸਟਰੀ ਦੀ, ਉਹ ਔਨ ਗਰਾਊਂਡ ਵੀ ਤੁਹਾਨੂੰ ਅਵੇਲੇਬਲ ਮਿਲੇਗੀ। ਸੋ ਬਹੁਤ ਹੀ ਪ੍ਰਮਾਣਿਕ ਇਤਿਹਾਸ ਹੈ। ਬ੍ਰਹਮਚਾਰੀ ਗੱਦੀ ਹੈ। ਇੱਥੇ ਗੁਰੂ ਆਪਣੇ ਸ਼ਿਸ਼ਯ ਨੂੰ ਚੂਜ਼ ਕਰਦੇ ਨੇ। ਕੋਈ ਪਰਿਵਾਰਵਾਦ, ਕੋਈ ਭਾਈ ਭਤੀਜਾਵਾਦ, ਇਦਾਂ ਦਾ ਕੋਈ ਸਿਸਟਮ ਨਹੀਂ ਹੈ। ਆਪਣੇ ਸ਼ਿਸ਼ਿਆਂ ਚੋਂ ਗੁਰੂ ਮਹਾਰਾਜ ਇਹ ਅੱਗੇ ਚੂਜ਼ ਕਰਦੇ ਨੇ, ਫਿਰ ਉਹਨਾਂ ਨੂੰ ਗੱਦੀ ਨਸ਼ੀਨ ਕੀਤਾ ਜਾਂਦਾ।
ਮਹਾਰਾਜ ਜੀ, ਕੋਈ ਡੌਗ ਡੌਗ ਬਾਰੇ ਵੀ ਕੋਈ ਇਦਾਂ ਦੀ ਇੱਥੇ ਹੈਗੀ ਸੀ?
ਜੀ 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 ਜਦੋਂ ਜਹਾਂਗੀਰ ਸੈਕਿੰਡ ਟਾਈਮ ਆਇਆ, ਕਿਉਂਕਿ ਉਹਦੇ ਰਾਜ ਵਿੱਚ ਬੜੀਆਂ ਘਟਨਾਵਾਂ ਹੋਣ ਲੱਗ ਪਈਆਂ, ਤਾਂ ਕਿਸੇ ਨੇ ਕਿਹਾ ਕਿ ਤੁਸੀਂ ਸੰਤਾਂ ਨੂੰ ਜਿਹੜਾ ਜ਼ਹਿਰ ਪਿਲਾਇਆ ਸੀਗਾ, ਜਾਓ ਦੇਖੋ ਕਿਤੇ ਉਹਨਾਂ ਨੂੰ ਕੋਈ ਫਿਜ਼ੀਕਲੀ ਕੋਈ ਪ੍ਰੋਬਲਮ ਤਾਂ ਨਹੀਂ ਆ ਗਈ ਜਿਹਦੇ ਕਰਕੇ ਤੁਹਾਨੂੰ ਸ਼ਰਾਪ ਪੈ ਰਿਹਾ। ਇਸ ਕਰਕੇ ਜਹਾਂਗੀਰ ਦੁਬਾਰਾ ਆਇਆ। ਉਹਦੇ ਮਨ 'ਚ ਇੱਕ ਡਾਊਟ ਵੀ ਸੀਗਾ ਕਿ ਨਾਰਾਇਣ ਦਾਸ ਜੀ ਇੰਨਾ ਜ਼ਹਿਰ ਕਿੱਦਾਂ ਪੀ ਗਏ? ਹੋ ਸਕਦਾ ਕੋਈ ਨਸ਼ਾ ਕਰਦੇ ਹੋਣ, ਅਫੀਮ ਵਗੈਰਾ ਖਾਂਦੇ ਹੋਣ, ਜਿਹਦੇ ਕਰਕੇ ਉਹਨਾਂ ਦੀ ਬਾਡੀ 'ਚ ਇਸ ਤਰ੍ਹਾਂ ਦੀ ਪਾਵਰ ਆ ਗਈ ਹੋਵੇ, ਕਿਉਂਕਿ ਉਸ ਟਾਈਮ ਅਫੀਮ ਦਾ ਨਸ਼ਾ ਬੜਾ ਪ੍ਰਚਲਿਤ ਸੀਗਾ। ਉਹ ਸਵਾ ਮਣ ਕੱਚੀ ਅਫੀਮ ਲੈ ਗਿਆ, ਯਾਨੀ ਕਿ ਢਾਈ ਤਿੰਨ ਸੌ ਗ੍ਰਾਮ। ਜਦੋਂ ਲੈ ਕੇ ਆਇਆ ਤੇ ਉਹਨੇ ਮਹਾਰਾਜ ਨੂੰ ਪੁੱਛਿਆ, ਉਹਦੀ ਭੇਟ ਹੋਈ ਬਾਬਾ ਮਹੇਸ਼ ਦਾਸ ਜੀ ਦੇ ਨਾਲ, ਜਿਹੜੇ ਨਾਰਾਇਣ ਜੀ ਦੇ ਗੁਰੂ ਭਾਈ ਸੀਗੇ। ਉਹਨਾਂ ਨੇ ਕਿਹਾ ਕਿ ਤੁਸੀਂ ਮਹਾਰਾਜ ਕੋਈ ਨਸ਼ਾ ਕਰਦੇ ਹੋ? ਮੇਰੇ ਕੋਲ ਬੜੀ ਅੱਛੀ ਕੁਆਲਿਟੀ ਦੀ ਅਫੀਮ ਆ। ਮਹਾਰਾਜ ਜੀ ਨੇ ਕਿਹਾ ਕਿ ਸਾਨੂੰ ਸਿਰਫ ਰਾਮ ਨਾਮ ਦਾ ਹੀ ਨਸ਼ਾ ਹੈ, ਹੋਰ ਕੋਈ ਨਸ਼ਾ ਅਸੀਂ ਨਹੀਂ ਕਰਦੇ। ਜੇ ਤੂੰ ਅਫੀਮ ਖਿਲਾਣੀ ਚਾਹੁੰਦਾ ਆ ਤੇ ਮੇਰੀ ਕੁੱਤੀਆਂ ਨੂੰ ਖਿਲਾ ਦੇ। ਉਹਨਾਂ ਨੇ ਇੱਕ ਕੁੱਤੀਆ ਸੀਗੀ ਲਾਗੇ ਉਸ ਟਾਈਮ ਦੇ, ਕੁੱਤੀਆਂ ਨੂੰ ਆਸ਼ੀਰਵਾਦ ਇਸ਼ਾਰਾ ਕੀਤਾ, ਉਹਨੇ ਅਫੀਮ ਪਾਈ, ਕੁੱਤੀਆ ਸਵਾ ਮਣ ਦੀ ਸਵਾ ਮਣ ਅਫੀਮ ਖਾ ਗਈ। ਫਿਰ ਜਹਾਂਗੀਰ ਬਾਦਸ਼ਾਹ ਨੇ ਕਿਹਾ ਕਿ ਅਫੀਮ ਸਵਾ ਮਨ ਖਾਈ ਕੇ ਫਿਰ ਤਜਿਓ ਨਹੀਂ ਪ੍ਰਾਨ, ਤਿਨ ਕੀ ਮਹਿਮਾ ਕਿਆ ਕਹੂੰ ਸਿੱਧ ਹੈ ਜਿਨਕੇ ਸ਼ਵਾਨ। ਕਿ ਜਿਨ੍ਹਾਂ ਦੇ ਕੁੱਤੇ ਇੰਨੇ ਪਾਵਰਫੁੱਲ ਹੈ, ਮੈਂ ਉਹਨਾਂ ਦੀ ਸ਼ਕਤੀ ਦਾ ਕੀ ਬਖਾਨ ਕਰਾਂ।
ਤੇ ਮਹਾਰਾਜ, ਇੱਕ ਗੁਫਾ ਵੀ ਅਹ, ਬਾਰੇ ਵੀ ਜਾਣਕਾਰੀ ਹੈ?
ਜੀ ਜੀ ਗੁਫਾ ਜਿਹੜੀ ਹੈ ਉਹ ਵੀ ਉਸ ਟਾਈਮ ਦੀ ਹੈ। ਮਹਾਪੁਰਸ਼ਾਂ ਨੇ ਮੈਡੀਟੇਸ਼ਨ ਕਰਨ ਵਾਸਤੇ ਗੁਫਾ ਬਣਾਈ ਸੀਗੀ ਔਰ ਇੱਥੇ ਗੁਫਾ ਵਿੱਚ ਬੈਠ ਕੇ ਉਹ ਮੈਡੀਟੇਸ਼ਨ ਕਰਦੇ ਸੀ।
ਕਿੰਨਾ ਦਿਸ਼ਾਵਾਂ ਵੱਲ ਜਾਂਦੀ ਸੀ?
ਇਹ ਗੁਫਾ ਮ- ਮਹਾਰਾਜ ਜੀ ਇੱਥੇ ਬੈਠਦੇ ਸੀਗੇ ਗੁਫਾ ਦੇ ਵਿੱਚ ਔਰ ਇੱਥੋਂ ਫਿਰ ਹਰਿਦੁਆਰ, ਡਮਟਾਲ, ਕਾਨੂੰਵਾਨ, ਅਯੁੱਧਿਆ, ਇੱਦਾਂ ਜਿਹੜੀ ਵੀ ਜਗ੍ਹਾ ਤੇ ਉਹਨਾਂ ਨੇ ਜਾਣਾ ਸੀਗਾ, ਮਹਾਪੁਰਸ਼ ਆਪਣੇ ਬਾਡੀ ਨੂੰ ਪ੍ਰੀਜ਼ਰਵ ਕਰਦੇ ਸੀ ਇੱਕ ਜਗ੍ਹਾ ਤੇ ਔਰ ਆਪਣੀ ਸੋਲ ਵਿੱਚੋਂ ਬਾਹਰ ਲਿਆ ਕੇ ਦਰਸ਼ਨ ਕਰਕੇ ਫਿਰ ਉੱਥੇ ਹੀ ਆ ਕੇ ਪ੍ਰਵੇਸ਼ ਕਰ ਜਾਂਦੇ ਸੀਗੇ ਯੋਗ ਦੀ ਇੱਕ
ਯੋਗ ਸਿੱਧੀ ਦੇ
ਸਿੱਧੀ ਦੇ ਨਾਲ।
ਮਹਾਰਾਜ ਜੀ, ਅਹ, ਅਹ, ਪੰਡੋਰੀ ਧਾਮ ਵੱਲੋਂ ਅਹ, ਕੋਈ ਵਿਸ਼ਵ ਵਿਦਿਆਲਿਆ ਵੀ ਚਲਾਇਆ ਜਾ ਰਿਹਾ?
ਦੇਖੋ, ਪਿੰਡੋਰੀ ਧਾਮ ਜਿਹੜਾ ਆ ਇਹ ਸਾਰਾ ਜਨ ਕਲਿਆਣ ਲਈ ਹੀ ਸਮਰਪਿਤ ਹੈਗਾ ਆ। ਪਿੰਡੋਰੀ ਧਾਮ ਵਿੱਚ ਅਸੀਂ ਇੱਕ ਸੰਸਕ੍ਰਿਤ ਮਹਾਵਿਦਿਆਲਿਆ ਚਲਾ ਰਹੇ ਹਾਂ, ਜਿਹਦੇ ਵਿੱਚ ਬਿਲਕੁਲ ਫ੍ਰੀ ਆਫ ਕੋਸਟ ਸ਼ਾਸਤਰੀ ਤੱਕ ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ। ਇੱਥੇ ਆਸੇ-ਪਾਸੇ ਪਿੰਡਾਂ ਦੇ ਜਿਹੜੇ ਗਰੀਬ ਲੋਕ ਨੇ, ਉਹ ਸ਼ਹਿਰ ਨਹੀਂ ਜਾ ਸਕਦੇ ਕਿਉਂਕਿ ਸ਼ਹਿਰ ਬਹੁਤ ਮਹਿੰਗੀ ਪੜ੍ਹਾਈ ਹੈ। ਅਸੀਂ ਇੱਥੇ ਸਕੂਲ ਖੋਲ੍ਹਿਆ ਹੋਇਆ ਹੈ। ਸਕੂਲ ਵਿੱਚ ਦਸਵੀਂ ਤੱਕ ਦੀ ਫੀਸ ਜਿਹੜੀ ਸੌ ਰੁਪਇਆ ਆ, ਪੰਜਵੀਂ ਦੀ ਫੀਸ ਪੰਜਾਹ ਰੁਪਏ ਹੈ, ਛੇਵੀਂ ਦੀ ਸੱਠ ਰੁਪਏ ਹੈ ਔਰ ਦਸਵੀਂ ਦੀ ਮੈਕਸਿਮਮ ਸੌ ਰੁਪਇਆ ਫੀਸ ਜੇ ਔਰ ਪੰਜਾਹ ਰੁਪਏ ਸਿਰਫ ਬੱਸ ਦਾ ਕਿਰਾਇਆ। ਸੋ ਇੱਕ ਬੱਚਾ ਜਿਹੜਾ ਹੈ ਉਹ ਅਠਾਰਾਂ ਸੌ ਰੁਪਏ ਦੇ ਵਿੱਚ ਇੱਥੋਂ ਦਸਵੀਂ ਦਾ ਸਰਟੀਫਿਕੇਟ ਪ੍ਰਾਪਤ ਕਰ ਸਕਦਾ ਹੈ ਔਰ ਉਹਨਾਂ 'ਚ ਵੀ ਜਿਨ੍ਹਾਂ ਦੇ ਅੱਸੀ ਪਰਸੈਂਟ ਤੋਂ ਉੱਪਰ ਨੰਬਰ ਆਉਂਦੇ ਆ, ਉਹਨਾਂ ਨੂੰ ਬਿਲਕੁਲ ਹੀ ਦਰਬਾਰ ਤੋਂ ਵਜ਼ੀਫਾ ਦਿੱਤਾ ਜਾਂਦਾ, ਉਹਨਾਂ ਨੂੰ ਦੋ ਹਜ਼ਾਰ ਰੁਪਏ ਇਨਾਮ ਵੀ ਦਿੱਤਾ ਜਾਂਦਾ ਹੈਗਾ ਆ। ਫਿਰ ਜਿਹੜਾ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਹੈ, ਉਹ ਵੀ ਯੋਗੀ ਰਾਜ ਭਗਵਾਨ ਨਾਰਾਇਣ ਜੀ ਦੇ ਨਾਮ ਤੇ ਹੀ ਚੱਲ ਰਿਹਾ ਪਿੰਡ ਤਾਲਪੁਰ ਵਿਖੇ। ਉਹਨੂੰ ਅਸੀਂ ਵੀਹ ਕਿੱਲੇ ਜ਼ਮੀਨ ਦਿੱਤੀ ਹੋਈ ਹੈ ਸਰਕਾਰ ਨੂੰ ਉਸ ਸਕੂਲ ਦੇ ਰੱਖ ਰਖਾਅ ਵਾਸਤੇ, ਠੀਕ ਹੈ ਜੀ। ਦੀਨਾਨਗਰ ਵਿੱਚ ਸਰਵ ਹਿਤਕਾਰੀ ਸਕੂਲ ਚੱਲ ਰਿਹਾ, ਤਾਰਾਗੜ੍ਹ ਵਿੱਚ ਚੱਲ ਰਿਹਾ, ਠੀਕ ਹੈ ਜੀ, ਇਸ ਤਰ੍ਹਾਂ ਚੱਲ ਰਿਹਾ। ਫਿਰ ਇੱਥੇ ਲੰਗਰ ਚੌਵੀ ਆਵਰਸ, ਜਿਹੜੀ ਵੀ ਸੰਗਤ ਆਉਂਦੀ ਹੈ।
ਮੇਲੇ
ਉਹਨਾਂ ਨੂੰ ਫ੍ਰੀ ਲੰਗਰ ਵੀ ਪ੍ਰੋਵਾਈਡ ਕਰਾਇਆ ਜਾਂਦਾ ਹੈ। ਫਿਰ ਹਰ ਸਾਲ ਇੱਥੇ ਇੱਕ ਬਹੁਤ ਵਿਸ਼ਾਲ ਅੱਖਾਂ ਦਾ ਕੈਂਪ ਲਗਾਇਆ ਜਾਂਦਾ ਹੈ। ਜਿਹੜਾ ਵੀ ਕੋਈ ਗਰੀਬ ਹੁੰਦਾ ਹੈ, ਉਹਦਾ ਬਿਲਕੁਲ ਫ੍ਰੀ ਦੇ ਵਿੱਚ ਉਹਨੂੰ ਸਰਜਰੀ ਕਰਾ ਕੇ ਦਿੱਤੀ ਜਾਂਦੀ ਹੈ। ਹੁਣ ਐਸੇ ਮਹੀਨੇ ਹੀ ਅ, ਇੱਕ ਮਹੀਨਾ ਪਹਿਲੇ ਜਿਹੜਾ ਸੀਗਾ ਇੱਥੇ ਆਈ ਕੈਂਪ ਲੱਗਾ ਸੀਗਾ, ਉਹਦੇ ਵਿੱਚ ਇੱਕ ਸੌ ਗਿਆਰਾਂ ਲੋਕਾਂ ਨੂੰ ਜਿਹੜਾ ਬਿਲਕੁਲ ਫ੍ਰੀ ਦਰਬਾਰ ਵੱਲੋਂ ਅਸੀਂ ਜਿਹੜਾ ਉਹ ਕੈਟਰੈਕਟ ਦੀ ਸਰਜਰੀ ਕਰਾ ਕੇ ਦਿੱਤੀ, ਕੋਈ ਕਿਸੇ ਕੋਲੋਂ ਇੱਕ ਰੁਪਿਆ ਵੀ ਨਹੀਂ ਲਿਆ ਹੈਗਾ। ਸੋ ਗਰੀਬ ਵਿਧਵਾ ਔਰਤਾਂ, ਕਿਸੇ ਦੀ ਬੱਚੀ ਦੀ ਸ਼ਾਦੀ ਲਈ ਜ਼ਰੂਰਤ ਹੈ, ਉਹਨਾਂ ਦੀ ਵੀ ਇੱਥੋਂ ਪੂਰੀ ਕੀਤੀ ਜਾਂਦੀ ਹੈ। ਕਿਸੇ ਨੂੰ ਇਲਾਜ ਦੀ ਜ਼ਰੂਰਤ ਹੈ, ਉਹਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੇ ਸਰਪੰਚ ਕੋਲੋਂ ਲਿਖਵਾ ਲਿਆਓ, ਉਹਨਾਂ ਦੀ ਵੀ ਯਥਾ ਸ਼ਕਤੀ ਦਰਬਾਰ ਵੱਲੋਂ ਸਹਾਇਤਾ ਕੀਤੀ ਜਾਂਦੀ ਹੈ। ਸੋ ਕਈ ਕਾਰਜ ਜਿਹੜੇ ਆ, ਗਊਸ਼ਾਲਾ ਇੱਥੇ ਜਦੋਂ ਕਿਸੇ ਦੀ ਗਊ ਦੁੱਧ ਨਹੀਂ ਦਿੰਦੀ, ਉਹ ਇੱਥੇ ਛੱਡ ਜਾਂਦੇ ਆ। ਇਸ ਸਮੇਂ ਚਾਰ ਸੌ ਗਊਆਂ ਨੇ ਸਾਡੇ ਕੋਲ, ਬੈਲਾਂ ਵਾਸਤੇ ਸੈਪਰੇਟ ਇੱਕ ਬੈਲਸ਼ਾਲਾ ਬਣਾਈ ਹੋਈ ਹੈ। ਸੋ ਬਹੁਤ ਸਾਰੇ ਇਦਾਂ ਦੇ ਕਾਰਜ ਜਿਹੜੇ ਜਨ ਕਲਿਆਣ ਨੂੰ ਸਮਰਪਿਤ ਨੇ, ਉਹ ਦਰਬਾਰ ਦੁਆਰਾ ਰਨ ਕੀਤੇ ਜਾ ਰਹੇ ਆ।
ਮਹਾਰਾਜ, ਇੱਕ ਕਣਕ ਦੇ ਦਾਣੇ ਦਾ ਇੱਕ ਮਕਾਨ ਸੀਗਾ ਇੱਕ।
ਹਾਂਜੀ, ਕਣਕ ਦਾ ਦਾਣਾ ਜਿਹੜੇ ਚੌਥੇ ਗੁਰੂ ਮਹਾਰਾਜ ਬਾਬਾ ਹਰੀ ਰਾਮ ਜੀ ਨੇ, ਉਹਨਾਂ ਦੇ ਸਮੇਂ ਪੰਜਾਬ 'ਚ ਅਕਾਲ ਪਿਆ ਸੀਗਾ। ਇੱਕ ਵਿਧਵਾ ਮਾਈ ਸੀਗੀ ਬੜੀ ਗਰੀਬ, ਉਹ ਮਹਾਰਾਜ ਜੀ ਕੋਲ ਆਈ ਕਿ ਮੇਰੇ ਇੱਥੇ ਫਸਲ ਨਹੀਂ ਹੋ ਰਹੀ, ਮੈਂ ਕਿਸ ਤਰ੍ਹਾਂ ਬੱਚਿਆਂ ਦਾ ਲਾਲਨ ਪਾਲਨ ਕਰਾਂ। ਮਹਾਰਾਜ ਜੀ ਨੇ ਆਸ਼ੀਰਵਾਦ ਦਿੱਤਾ ਕਿ ਤੁਸੀਂ ਅਰਦਾਸ ਕਰਕੇ ਜਾਓ ਬਾਬਾ ਜੀ ਦੇ ਔਰ ਬੀਜ ਦਿਓ। ਉਹਨਾਂ ਨੇ ਉਹ ਕਣਕ ਬੀਜਤੀ, ਬਿਨਾਂ ਪਾਣੀ ਤੋਂ ਹੀ ਉਹਨਾਂ ਦੀ ਜਿਹੜੀ ਸੀ ਉਹ ਫਸਲ ਹੋ ਗਈ ਸੀਗੀ। ਔਰ ਉਸ ਟਾਈਮ ਇੱਕ ਇੱਕ ਪਾਉ ਦਾ ਦਾਣਾ, ਕੁਛ ਪੇੜ ਇੰਨੇ ਵੱਡੇ ਹੋ ਗਏ ਜਿਨ੍ਹਾਂ ਦੇ ਇੱਕ ਪਾਈਆ ਦਾ ਦਾਣਾ ਲੱਗ ਗਿਆ। ਸੋ ਉਸ ਟਾਈਮ ਤੋਂ ਲੈ ਕੇ ਉਹ ਦਾਣਾ ਇੱਥੇ ਮੌਜੂਦ ਹੈ।